ਖੁਦ ਹੀ ਲੜਨੀ ਪੈਂਦੀ ਹੈ ਜ਼ਿੰਦਗੀ ਦੀ ਲੜਾਈ, ਕਿਉਂਕਿ ਇੱਥੇ ਲੋਕ ਸਾਥ ਘੱਟ ਤੇ ਗਿਆਨ ਜ਼ਿਆਦਾ ਦਿੰਦੇ ਨੇ। ਜ਼ਿੰਦਗੀ ਵਿੱਚ ਕੁਝ ਦਰਦ ਇਹੋ ਜਿਹੇ ਹੁੰਦੇ ਨੇ ਜੋ ਜੀਣ ਨਹੀਂ ਦਿੰਦੇ ਅਤੇ ਕੁਝ ਫਰਜ਼ ਇਹੋ ਜਿਹੇ ਹੁੰਦੇ ਨੇ ਜੋ ਮਰਨ ਨਹੀਂ ਦਿੰਦੇ। ਇਹ ਪਿਆਰ ਹੈ ਸਾਹਬ, ਇੱਥੇ ਮਨਮਰਜ਼ੀਆਂ ਨਹੀਂ ਚੱਲਦੀ ਤੇ ਜਦ ਹੋ ਜਾਂਦਾ ਹੈ ਤਾਂ ਖੁਦਗਰਜ਼ੀਆਂ ਨਹੀਂ ਚੱਲਦੀ। ਬਹੁਤ ਮਜ਼ਬੂਤ ਹੋ ਜਾਂਦੇ ਨੇ ਉਹ ਲੋਕ ਜੋ ਅੰਦਰ ਤੋਂ ਟੁੱਟ ਜਾਂਦੇ ਨੇ। ਮੈਂ ਜਾਣਦੀ ਹਾਂ ਕਿ ਮੈਂ ਕੁਝ ਤਾਂ ਹਾਂ, ਕਿਉਂਕਿ ਉਹ ਕੋਈ ਚੀਜ਼ ਬੇਕਾਰ ਨਹੀਂ ਬਣਾਉਂਦਾ। ਰੱਬ ਨੇ ਕਿਹਾ, ਤੂੰ ਸੌਣ ਤੋਂ ਪਹਿਲਾਂ ਸਾਰਿਆਂ ਨੂੰ ਮਾਫ਼ ਕਰ ਦੇ, ਮੈਂ ਉੱਠਣ ਤੋਂ ਪਹਿਲਾਂ ਤੈਨੂੰ ਮਾਫ਼ ਕਰ ਦੂੰਗਾ। ਇਕੱਲੇ ਰਹਿਣਾ ਚੰਗਾ ਹੈ ਬਜਾਏ ਉਹਨਾਂ ਦੇ ਨਾਲ ਰਹਿਣਾ ਜਿਨ੍ਹਾਂ ਨੂੰ ਤੁਹਾਡੀ ਕਦਰ ਨਹੀਂ। ਜ਼ਿੰਦਗੀ ਇੱਕ ਇਹੋ ਜਿਹੀ ਕਿਤਾਬ ਹੈ ਜਿਸ ਦੇ ਹਜ਼ਾਰੋਂ ਪੰਨੇ ਹਾਲੇ ਤੱਕ ਤੁਸੀਂ ਨਹੀਂ ਪੜ੍ਹੇ। ਕਿਸੇ ਨੇ ਖੂਬ ਲਿਖਿਆ ਹੈ, ਮੈਂ ਪਸੰਦ ਤਾਂ ਬਹੁਤ ਹਾਂ ਸਾਰਿਆਂ ਨੂੰ, ਪਰ ਜਦੋਂ ਉਹਨਾਂ ਨੂੰ ਮੇਰੀ ਜ਼ਰੂਰਤ ਹੋਵੇ। ਕਦੀ ਮੈਂ ਹੱਥਾਂ ਦੀ ਲਕੀਰਾਂ ਵਿੱਚ ਨਹੀਂ ਉਲਝਿਆ, ਕਿਉਂਕਿ ਮੈਨੂੰ ਪਤਾ ਸੀ ਕਿਸਮਤ ਦਾ ਲਿਖਿਆ ਵੀ ਬਦਲਿਆ ਜਾ ਸਕਦਾ ਹੈ। ਦਰ ਦਰ ਭਟਕ ਰਹੀ ਸੀ, ਪਰ ਦਰ ਨਹੀਂ ਮਿਲਿਆ। ਉਸ ਮਾਂ ਨੂੰ ਜਿਸ ਦੇ ਚਾਰ ਬੇਟੇ ਨੇ, ਪਰ ਰਹਿਣ ਦੇ ਲਈ ਘਰ ਨਹੀਂ ਮਿਲਿਆ। ਜ਼ਿੰਦਗੀ ਜੀਣ ਦੇ ਦੋ ਤਰੀਕੇ ਹੈ, ਇੱਕ ਤਾਂ ਉਹ ਜੋ ਪਸੰਦ ਹੈ ਉਸ ਨੂੰ ਹਾਸਿਲ ਕਰੋ ਅਤੇ ਦੂਸਰਾ ਉਹ ਜੋ ਹਾਸਿਲ ਹੈ ਤੁਸੀਂ ਉਸ ਨੂੰ ਪਸੰਦ ਕਰਨਾ ਸਿੱਖ ਲਓ। ਚੀਜ਼ਾਂ ਦੀ ਕੀਮਤ ਮਿਲਣ ਤੋਂ ਪਹਿਲਾਂ ਹੁੰਦੀ ਹੈ ਅਤੇ ਇਨਸਾਨ ਦੀ ਕੀਮਤ ਖੋਣ ਤੋਂ ਬਾਅਦ। ਚਾਹੇ ਕਸੂਰ ਕਿਸੇ ਦਾ ਵੀ ਹੋ, ਮਗਰ ਰਿਸ਼ਤੇ ਵਿੱਚ ਹੰਝੂ ਹਮੇਸ਼ਾ ਬੇਕਸੂਰ ਦੇ ਹੀ ਵਹਿੰਦੇ ਨੇ। ਕੋਈ ਭਰੋਸਾ ਤੋੜੇ ਤਾਂ ਉਸ ਦਾ ਵੀ ਧੰਨਵਾਦ ਕਰੋ, ਉਹ ਸਾਨੂੰ ਸਿਖਾਉਂਦਾ ਹੈ ਕਿ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਤੁਹਾਡੇ ਦਿਲ ਦੀ ਚੁਭਨ ਵੀ ਜ਼ਰੂਰ ਘੱਟ ਹੋਗੀ, ਕਿਸੇ ਦੇ ਪੈਰ ਵਿੱਚ ਕਾਂਟਾ ਕੱਢ ਕੇ ਤਾਂ ਦੇਖੋ। ਜਿਸ ਦੇ ਕੋਲ ਉਮੀਦ ਹੈ, ਉਹ ਲੱਖ ਵਾਰ ਹਾਰ ਕੇ ਵੀ ਨਹੀਂ ਹਾਰਦਾ। ਵਿਜੇਤਾ ਉਹ ਨਹੀਂ ਬਣਦੇ ਜੋ ਕਦੀ ਅਸਫਲ ਨਹੀਂ ਹੁੰਦੇ, ਬਲਕਿ ਉਹ ਬਣਦੇ ਨੇ ਜੋ ਕਦੀ ਵੀ ਹਾਰ ਨਹੀਂ ਮੰਨਦੇ। ਮੁਫਤ ਸਿਰਫ ਮਾਂ-ਪਿਓ ਦਾ ਪਿਆਰ ਮਿਲਦਾ ਹੈ, ਇਸ ਤੋਂ ਬਾਅਦ ਦੁਨੀਆ ਦੇ ਹਰ ਰਿਸ਼ਤੇ ਦੇ ਲਈ ਕੁਝ ਨਾ ਕੁਝ ਚੁਕਾਉਣਾ ਪੈਂਦਾ ਹੈ। ਗੈਰ ਸੀ ਕੌਣ, ਆਪਣੇ ਸੀ ਕੌਣ, ਅਸੀਂ ਇਹ ਸਮਝ ਹੀ ਨਾ ਪਾਏ। ਅਸੀਂ ਦੇਖਿਆ ਜਿੱਧਰ ਵੀ ਚਿਹਰੇ ਬਦਲੇ ਹੋਏ ਨਜ਼ਰ ਆਏ। ਇਨਸਾਨ ਦੀ ਸਮਝ ਸਿਰਫ ਇੰਨੀ ਹੈ ਕਿ ਉਸ ਨੂੰ ਜਾਨਵਰ ਕਹੋ ਤਾਂ ਨਾਰਾਜ਼ ਹੋ ਜਾਂਦਾ ਹੈ ਅਤੇ ਸ਼ੇਰ ਕਹੋ ਤਾਂ ਖੁਸ਼ ਹੋ ਜਾਂਦਾ ਹੈ। ਹਾਰ ਤੋਂ ਡਰ ਜਾਣ ਨਾਲੋਂ ਬਿਹਤਰ ਹੈ ਜਿੱਤ ਦੀ ਕੋਸ਼ਿਸ਼ਾਂ ਵਿੱਚ ਮਰ ਜਾਣਾ। ਬੇਇੱਜ਼ਤੀ ਦਾ ਜਵਾਬ ਇੰਨੀ ਇੱਜ਼ਤ ਦੇ ਨਾਲ ਦਿਓ ਕਿ ਸਾਹਮਣੇ ਵਾਲਾ ਵੀ ਸ਼ਰਮਿੰਦਾ ਹੋ ਜਾਵੇ।
ਸਾਡੀ ਅੱਖ ਅਕਸਰ ਉਹੀ ਲੋਕ ਖੋਲ੍ਹਦੇ ਨੇ ਜਿਨ੍ਹਾਂ ਉੱਤੇ ਅਸੀਂ ਅੱਖ ਬੰਦ ਕਰਕੇ ਭਰੋਸਾ ਕਰਦੇ ਹਾਂ। ਮੈਨੂੰ ਡੁਬਾਉਣ ਦੇ ਲਈ ਮੇਰੇ ਆਪਣਿਆਂ ਨੇ ਧੱਕਾ ਮਾਰਿਆ, ਫਾਇਦਾ ਇਹ ਹੋਇਆ ਸਾਹਿਬ, ਮੈਂ ਤੈਰਨਾ ਸਿੱਖ ਗਿਆ। ਹਰ ਰੋਂਦਾ ਹੋਇਆ ਲਮਹਾ ਵੀ ਮੁਸਕਰਾਏਗਾ, ਸਬਰ ਰੱਖ ਏ ਦੋਸਤ, ਵਕਤ ਸਾਡਾ ਵੀ ਆਏਗਾ। ਕਿੰਨਾ ਅਜੀਬ ਹੈ ਇਹ ਸ਼ਬਦ ਸੌਰੀ। ਇਨਸਾਨ ਕਹੇ ਤਾਂ ਝਗੜਾ ਖਤਮ, ਡਾਕਟਰ ਕਹੇ ਤਾਂ ਇਨਸਾਨ ਖਤਮ। ਇਨਸਾਨ ਖੁਦ ਦੀ ਗਲਤੀ ਤੇ ਚੰਗਾ ਵਕੀਲ ਬਣ ਜਾਂਦਾ ਹੈ ਅਤੇ ਦੂਸਰਿਆਂ ਦੀ ਗਲਤੀ ਤੇ ਸਿੱਧਾ ਜੱਜ ਬਣ ਜਾਂਦਾ ਹੈ। ਕਿੰਨੇ ਅਣਜਾਣ ਹਾਂ ਅਸੀਂ। ਦੁੱਖ ਆਉਂਦਾ ਹੈ ਤਾਂ ਅਟਕ ਜਾਂਦੇ ਹਾਂ, ਸੁੱਖ ਆਉਂਦਾ ਹੈ ਤਾਂ ਭਟਕ ਜਾਂਦੇ ਹਾਂ। ਮੈਨੂੰ ਇਕੱਲੇ ਚੱਲਣ 'ਚ ਬਹੁਤ ਮਜ਼ਾ ਆਉਂਦਾ ਹੈ। ਨਾ ਕੋਈ ਅੱਗੇ ਚੱਲਦਾ ਹੈ, ਨਾ ਹੀ ਕੋਈ ਪਿੱਛੇ ਛੁੱਟਦਾ ਹੈ। ਰੱਬ ਮਹਿੰਗੀ ਘੜੀ ਸਭ ਨੂੰ ਦੇਵੇ, ਪਰ ਮੁਸ਼ਕਿਲ ਘੜੀ ਕਿਸੇ ਨੂੰ ਨਾ ਦੇ। ਉਸ ਦੇ ਨਾਲ ਰਹੋ ਜਿਸ ਦੀ ਤਬੀਅਤ ਖਰਾਬ ਹੋਵੇ, ਮਗਰ ਉਸ ਦੇ ਨਾਲ ਕਦੇ ਨਾ ਰਹੋ ਜਿਸ ਦੀ ਨੀਅਤ ਖਰਾਬ ਹੋਵੇ। ਜਿਨ੍ਹਾਂ ਦੀ ਕਾਮਯਾਬੀ ਨਹੀਂ ਰੋਕੀ ਜਾ ਸਕਦੀ, ਉਹਨਾਂ ਦੀ ਬਦਨਾਮੀ ਸ਼ੁਰੂ ਕੀਤੀ ਜਾਂਦੀ ਹੈ। ਅਗਰ ਕੋਈ ਤੁਹਾਡੇ ਤੋਂ ਕੁਝ ਮੰਗੇ ਤਾਂ ਦੇ ਦਿਆ ਕਰੋ। ਸ਼ੁਕਰ ਕਰੋ ਉੱਪਰ ਵਾਲੇ ਨੇ ਤੁਹਾਨੂੰ ਦੇਣ ਵਾਲਿਆਂ 'ਚ ਰੱਖਿਆ ਹੈ, ਮੰਗਣ ਵਾਲਿਆਂ 'ਚ ਨਹੀਂ। ਤੁਸੀਂ ਜਿੰਨਾ ਘੱਟ ਬੋਲੋਗੇ, ਲੋਕੀ ਤੁਹਾਨੂੰ ਓਨਾ ਹੀ ਜ਼ਿਆਦਾ ਸੁਣਨਾ ਚਾਹਣਗੇ। ਜੋ ਤੁਹਾਨੂੰ ਸੱਚੀ ਚਾਹੇਗਾ, ਉਹ ਤੁਹਾਡੇ ਤੋਂ ਕੁਝ ਨਹੀਂ ਚਾਹੇਗਾ। ਵਕਤ ਚੰਗਾ ਜ਼ਰੂਰ ਆਉਂਦਾ ਹੈ, ਪਰ ਵਕਤ ਤੋਂ ਪਹਿਲਾਂ ਨਹੀਂ, ਆਪਣੇ ਵਕਤ ਤੇ ਹੀ ਆਉਂਦਾ ਹੈ। ਮੰਨਿਆ ਦੁਨੀਆ ਬੁਰੀ ਹੈ, ਸਭ ਜਗ੍ਹਾ ਧੋਖਾ ਹੈ, ਪਰ ਅਸੀਂ ਤਾਂ ਚੰਗੇ ਬਣੀਏ, ਸਾਨੂੰ ਕਿਹਨੇ ਰੋਕਿਆ ਹੈ? ਤੁਹਾਡੇ ਕਰਮ ਹੀ ਤੁਹਾਡੀ ਪਹਿਚਾਨ ਹੈ, ਵਰਨਾ ਇੱਕ ਨਾਮ ਦੇ ਤਾਂ ਹਜ਼ਾਰੋਂ ਇਨਸਾਨ ਨੇ। ਵਕਤ ਨੇ ਫਸਾਇਆ ਹੈ, ਮਗਰ ਪਰੇਸ਼ਾਨ ਨਹੀਂ ਹਾਂ ਮੈਂ। ਹਾਲਾਤਾਂ ਤੋਂ ਹਾਰ ਜਾਵਾਂ, ਉਹ ਇਨਸਾਨ ਨਹੀਂ ਹਾਂ ਮੈਂ। ਸੰਸਾਰ ਵਿੱਚ ਮਨੁੱਖ ਹੀ ਇੱਕਮਾਤਰ ਇਹੋ ਜਿਹਾ ਪ੍ਰਾਣੀ ਹੈ ਜਿਸ ਦਾ ਜ਼ਹਿਰ ਉਸ ਦੇ ਦੰਦਾਂ ਵਿੱਚ ਨਹੀਂ, ਉਸ ਦੀਆਂ ਗੱਲਾਂ ਵਿੱਚ ਹੈ। ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ, ਜੇ ਇਹ ਵੀ ਤੁਸੀਂ ਸੋਚੋਗੇ ਤਾਂ ਫਿਰ ਉਹ ਕੀ ਸੋਚਣਗੇ? ਸੰਬੰਧ ਆਤਮਾ ਤੋਂ ਹੋਵੇ ਤਾਂ ਦਿਲ ਨਹੀਂ ਭਰਿਆ ਕਰਦੇ। ਲੋਕਾਂ ਨੂੰ ਇਸ ਗੱਲ ਤੋਂ ਫਰਕ ਨਹੀਂ ਪੈਂਦਾ ਕਿ ਤੁਸੀਂ ਖੁਸ਼ ਹੋ ਜਾਂ ਨਹੀਂ, ਉਹਨਾਂ ਨੂੰ ਇਸ ਗੱਲ ਤੋਂ ਫਰਕ ਪੈਂਦਾ ਹੈ ਕਿ ਤੁਸੀਂ ਉਹਨਾਂ ਨੂੰ ਖੁਸ਼ ਰੱਖਦੇ ਹੋ ਜਾਂ ਨਹੀਂ। ਕੱਪੜੇ ਅਤੇ ਚਿਹਰੇ ਅਕਸਰ ਝੂਠ ਬੋਲਿਆ ਕਰਦੇ ਨੇ, ਇਨਸਾਨ ਦੀ ਅਸਲੀਅਤ ਤਾਂ ਵਕਤ ਦੱਸਦਾ ਹੈ। ਜਦ ਤੱਕ ਤੁਸੀਂ ਆਪਣੀ ਸਮੱਸਿਆਵਾਂ ਤੇ ਕਠਿਨਾਈਆਂ ਦੀ ਵਜ੍ਹਾ ਦੂਜਿਆਂ ਨੂੰ ਸਮਝਦੇ ਹੋ, ਤਦ ਤੱਕ ਤੁਸੀਂ ਆਪਣੀ ਸਮੱਸਿਆਵਾਂ ਤੇ ਕਠਿਨਾਈਆਂ ਨੂੰ ਮਿਟਾ ਨਹੀਂ ਸਕਦੇ।
ਆਪਣਿਆਂ ਨੂੰ ਹਮੇਸ਼ਾ ਆਪਣੇ ਹੋਣ ਦਾ ਅਹਿਸਾਸ ਦਿਲਾਓ, ਵਰਨਾ ਵਕਤ ਤੁਹਾਡੇ ਆਪਣਿਆਂ ਨੂੰ ਆਪਣੇ ਤੋਂ ਬਿਨਾਂ ਜੀਣਾ ਸਿਖਾ ਦੇਗਾ। ਬਾਦਸ਼ਾਹ ਤਾਂ ਵਕਤ ਹੁੰਦਾ ਹੈ, ਇਨਸਾਨ ਤਾਂ ਐਵੇਂ ਹੀ ਗੁਰੂਰ ਕਰਦਾ ਹੈ। ਜਦੋਂ ਲੋਕ ਤੁਹਾਡਾ ਮੁਕਾਬਲਾ ਨਹੀਂ ਕਰ ਪਾਉਂਦੇ ਤਾਂ ਉਹ ਤੁਹਾਡੇ ਤੋਂ ਨਫ਼ਰਤ ਕਰਨ ਲੱਗ ਜਾਂਦੇ ਨੇ। ਇੱਜ਼ਤ ਵੀ ਮਿਲੇਗੀ, ਦੌਲਤ ਵੀ ਮਿਲੇਗੀ, ਸੇਵਾ ਕਰੋ ਮਾਂ ਪਿਓ ਦੀ, ਜੰਨਤ ਵੀ ਮਿਲੇਗੀ। ਜਿਸ ਤੋਂ ਉਮੀਦ ਹੋਵੇ, ਜੇਕਰ ਉਹੀ ਦਿਲ ਦੁਖਾ ਦੇਵੇ ਤਾਂ ਸਾਰੀ ਦੁਨੀਆ ਤੋਂ ਭਰੋਸਾ ਉੱਠ ਜਾਂਦਾ ਹੈ। ਸਾਰੀ ਦੁਨੀਆ ਕਹਿੰਦੀ ਹੈ ਹਾਰ ਮੰਨ ਲੈ, ਮਗਰ ਦਿਲ ਹੌਲੀ ਜਿਹੀ ਕਹਿੰਦਾ ਹੈ ਇੱਕ ਵਾਰ ਹੋਰ ਕੋਸ਼ਿਸ਼ ਕਰ, ਤੂੰ ਜ਼ਰੂਰ ਕਰ ਸਕਦਾ ਹੈ। ਆਪਣੇ ਰਸਤੇ ਖੁਦ ਚੁਣੋ, ਕਿਉਂਕਿ ਤੁਹਾਨੂੰ ਤੁਹਾਡੇ ਤੋਂ ਬਿਹਤਰ ਹੋਰ ਕੋਈ ਨਹੀਂ ਜਾਣਦਾ। ਕਿਸੇ ਦੇ ਪੈਰਾਂ ਤੇ ਡਿੱਗ ਕੇ ਕਾਮਯਾਬੀ ਪਾਉਣ ਦੇ ਬਦਲੇ ਆਪਣੇ ਪੈਰਾਂ ਉੱਤੇ ਚੱਲ ਕੇ ਕੁਝ ਬਣਨ ਦੀ ਠਾਣ ਲਓ। ਜ਼ਲੀਲ ਨਾ ਕਰਿਆ ਕਰੋ ਕਿਸੇ ਫਕੀਰ ਨੂੰ ਏ ਦੋਸਤ, ਉਹ ਭੀਖ ਲੈਣ ਨਹੀਂ, ਤੁਹਾਨੂੰ ਦੁਆਵਾਂ ਦੇਣ ਆਉਂਦਾ ਹੈ। ਜਿਸ ਦਿਨ ਤੁਸੀਂ ਆਪਣੀ ਹੱਸੀ ਦੇ ਮਾਲਕ ਖੁਦ ਬਣ ਜਾਓਗੇ, ਉਦੋਂ ਤੁਹਾਨੂੰ ਕੋਈ ਵੀ ਰੁਲਾ ਨਹੀਂ ਸਕਦਾ। ਨਿੰਦਾ ਤੋਂ ਘਬਰਾ ਕੇ ਆਪਣੇ ਲਕਸ਼ੇ ਨੂੰ ਨਾ ਛੱਡੋ, ਕਿਉਂਕਿ ਲਕਸ਼ੇ ਮਿਲਦੇ ਹੀ ਨਿੰਦਾ ਕਰਨ ਵਾਲਿਆਂ ਦੀ ਰਾਏ ਬਦਲ ਜਾਂਦੀ ਹੈ। ਕਿਸੇ ਨੂੰ ਇੰਨਾ ਮਹੱਤਵ ਨਾ ਦਿਓ ਕਿ ਉਹ ਸਾਡੇ ਚਿਹਰੇ ਤੋਂ ਮੁਸਕਾਨ ਹੀ ਛੀਨ ਲਵੇ। ਬਾਣੀ ਵਿੱਚ ਅਜੀਬ ਤਾਕਤ ਹੁੰਦੀ ਹੈ। ਕੜਵਾ ਬੋਲਣ ਵਾਲੇ ਦਾ ਸ਼ਹਿਦ ਵੀ ਨਹੀਂ ਵਿਕਦਾ ਅਤੇ ਮਿੱਠਾ ਬੋਲਣ ਵਾਲੇ ਦੀ ਮਿਰਚਾਂ ਵੀ ਵਿਕ ਜਾਂਦੀਆਂ ਨੇ। ਜੋ ਇਨਸਾਨ ਜਿੰਨਾ ਖਾਮੋਸ਼ ਰਹਿੰਦਾ ਹੈ, ਉਹ ਆਪਣੀ ਇੱਜ਼ਤ ਨੂੰ ਓਨਾ ਹੀ ਮਹਿਫੂਜ਼ ਰੱਖਦਾ ਹੈ। ਹੱਦ ਤੋਂ ਜ਼ਿਆਦਾ ਰੁਲਾਉਂਦਾ ਹੈ ਉਹ, ਜਿਹਨੂੰ ਸੁਪਨੇ ਵਿੱਚ ਵੀ ਅਸੀਂ ਰੋਣ ਨਹੀਂ ਦਿੰਦੇ। ਵੈਸੇ ਤਾਂ ਜ਼ਿੰਦਗੀ ਵਿੱਚ ਆਵਾਜ਼ ਦੇਣ ਵਾਲੇ ਢੇਰੋਂ ਮਿਲ ਜਾਣਗੇ, ਪਰ ਬੈਠੋ ਉੱਥੇ ਹੀ ਜਿੱਥੇ ਆਪਣੇਪਨ ਦਾ ਅਹਿਸਾਸ ਹੋਵੇ। ਕਿੰਨਾ ਹੀ ਖੁਸ਼ ਰਹਿਣ ਦੀ ਕੋਸ਼ਿਸ਼ ਕਰ ਲਓ, ਮਗਰ ਜਦ ਕੋਈ ਆਪਣਾ ਯਾਦ ਆਉਂਦਾ ਹੈ ਤਾਂ ਸੱਚ ਵਿੱਚ ਬਹੁਤ ਰੁਲਾਉਂਦਾ ਹੈ। ਮੁਹੱਬਤ ਜਾਂ ਇੱਜ਼ਤ ਕਿਸੇ ਨੂੰ ਇੰਨੀ ਵੀ ਨਾ ਦਿਓ ਕਿ ਉਹ ਆਪਣੀ ਔਕਾਤ ਹੀ ਭੁੱਲ ਜਾਵੇ। ਮਾਫ਼ ਬਾਰ-ਬਾਰ ਕਰੋ, ਮਗਰ ਵਿਸ਼ਵਾਸ ਸਿਰਫ ਤੇ ਸਿਰਫ ਇੱਕ ਵਾਰ ਹੀ ਕਰੋ। ਦਰਦ ਹੁੰਦਾ ਹੈ ਇਹ ਦੇਖ ਕੇ ਕਿ ਤੇਰੇ ਕੋਲ ਸਾਰਿਆਂ ਲਈ ਸਮਾਂ ਹੈ, ਬਸ ਮੈਨੂੰ ਛੱਡ ਕੇ। ਦੁਨੀਆ ਫਰੇਬ ਕਰਕੇ ਹੁਨਰਮੰਦ ਹੋ ਗਈ ਅਤੇ ਅਸੀਂ ਐਤਬਾਰ ਕਰਕੇ ਗੁਨਹਗਾਰ ਹੋ ਗਏ। ਦਰਦ, ਗਮ, ਡਰ ਜੋ ਵੀ ਤੇਰੇ ਅੰਦਰ ਹੈ, ਖੁਦ ਦੇ ਬਣਾਏ ਇਸ ਪਿੰਜਰੇ ਤੋਂ ਬਾਹਰ ਨਿਕਲ, ਫਿਰ ਦੇਖਣਾ ਤੂੰ ਵੀ ਇੱਕ ਸਿਕੰਦਰ ਹੈ। ਜਿਸ ਨੂੰ ਮੈਂ ਦੀ ਹਵਾ ਲੱਗੀ, ਉਸ ਨੂੰ ਫਿਰ ਨਾ ਦਵਾ ਲੱਗੀ ਨਾ ਦੁਆ ਲੱਗੀ। ਰਿਸ਼ਤੇ ਤੇ ਰਸਤੇ ਉਦੋਂ ਖਤਮ ਹੋ ਜਾਂਦੇ ਨੇ ਜਦੋਂ ਪੈਰ ਨਹੀਂ, ਦਿਲ ਥੱਕ ਜਾਂਦੇ ਨੇ। ਜਿਨ੍ਹਾਂ ਨੂੰ ਮੇਰੀ ਕਦਰ ਨਹੀਂ, ਹੁਣ ਮੈਨੂੰ ਉਹਨਾਂ ਦੀ ਵੀ ਕੋਈ ਫਿਕਰ ਨਹੀਂ।
ਮੈਂ ਤੇਰੇ ਤੋਂ ਨਹੀਂ, ਤੇਰੇ ਵਕਤ ਤੋਂ ਨਾਰਾਜ਼ ਹਾਂ, ਜੋ ਤੈਨੂੰ ਕਦੀ ਮਿਲਿਆ ਹੀ ਨਹੀਂ ਮੇਰੇ ਲਈ। ਉਜਾਲਿਆਂ ਦੀ ਕਦਰ ਉਹਨੂੰ ਹੁੰਦੀ ਹੈ ਜਿਸ ਨੇ ਜ਼ਿੰਦਗੀ ਵਿੱਚ ਅੰਧੇਰਾ ਦੇਖਿਆ ਹੋਵੇ। ਪਿਆਰ ਕਰੋ ਉਸ ਨੂੰ ਜੋ ਤੁਹਾਨੂੰ ਪਿਆਰ ਕਰੇ, ਖੁਦ ਤੋਂ ਵੀ ਜ਼ਿਆਦਾ ਤੁਹਾਡੇ ਤੇ ਇਤਬਾਰ ਕਰੇ। ਤੁਸੀਂ ਬਸ ਇੱਕ ਵਾਰ ਕਹੋ ਕਿ ਰੁਕ ਜਾ ਦੋ ਪਲ, ਅਤੇ ਉਹ ਉਹਨਾਂ ਦੋ ਪਲਾਂ ਦੇ ਲਈ ਪੂਰੀ ਜ਼ਿੰਦਗੀ ਇੰਤਜ਼ਾਰ ਕਰੇ।